ਸਤਿਗੁਰ ਜੀ ਵਲੀ ਕੰਧਾਰੀ ਦੇ ਕੋਲ ਪਹੁੰਚੇ ਨੇ, ਜਿਹਦਾ ਸਥਾਨ ਪਹਾੜ ਦੇ ਉੱਪਰਲੇ ਪਾਸੇ ਹੈ, ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਦਰਖਤ ਦੀ ਛਾਂ ਵੇਖ ਕੇ ਬੈਠ ਗਏ ਨੇ। ਭਾਈ ਮਰਦਾਨੇ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਂ ਪਾਣੀ ਪੀਣਾ ਚਾਹੁੰਦਾ, ਕਿਰਪਾ ਕਰਕੇ ਮੇਰੀ ਪਿਆਸ ਨੂੰ ਦੂਰ ਕਰੋ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਮਰਦਾਨਿਆ, ਇਸ ਪਹਾੜੀ ਦੇ ਉੱਪਰ ਚਲਾ ਜਾ, ਉੱਥੇ ਤੈਨੂੰ ਇੱਕ ਫਕੀਰ ਮਿਲੇਗਾ, ਉਹਨੂੰ ਜਾ ਕੇ ਕਵੀਂ ਕਿ ਮੈਨੂੰ ਪਾਣੀ ਚਾਹੀਦਾ ਏ, ਉਹ ਤੈਨੂੰ ਪਾਣੀ ਦੇ ਦੇਵੇਗਾ। ਜਦੋਂ ਭਾਈ ਮਰਦਾਨਾ ਵਲੀ ਕੰਧਾਰੀ ਦੇ ਕੋਲ ਗਿਆ, ਉਹਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਭਾਈ ਮਰਦਾਨੇ ਨੇ ਵਡਿਆਈ ਕੀਤੀ ਹੈ ਤੇ ਵਾਪਸ ਘੱਲ ਦਿੱਤਾ ਏ। ਕਹਿਣ ਲੱਗਾ, ਜਾ, ਤੈਨੂੰ ਪਾਣੀ ਨਹੀਂ ਮਿਲੇਗਾ।